ਤਾਂ ਦੋਸਤੋ, ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਸਵੇਰ ਦੀ ਹੁਣ ਤੱਕ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਰਾਤ ਬੜੀ ਔਖੀ ਲੰਘੀ ਹੈ ਕਿਉਂਕਿ ਕ੍ਰਿਟੀਕਲ ਸਿਚੁਏਸ਼ਨ ਸੀ ਪੂਰੀ ਰਾਤ ਔਰ
ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਇੱਕ ਵੱਡਾ ਜਿਹੜਾ ਅਪਡੇਟ ਆਇਆ ਦੋਸਤੋ, ਜੋ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਅਰਦਾਸਾਂ ਨੇ ਕੰਮ ਕਰਦੀਆਂ ਨੇ, ਅਰਦਾਸਾਂ ਕਰੋ, ਪ੍ਰਮਾਤਮਾ ਕਰੇ ਰਾਜਵੀਰ ਜਵੰਦਾ ਵੀਰ ਠੀਕ ਹੋਵੇ, ਪਰ ਫਿਲਹਾਲ ਕੁਝ ਵੀ ਠੀਕ ਨਹੀਂ ਹੈ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੋ ਅਪਡੇਟ ਆਈਆਂ ਨੇ ਜਾਂ ਜੋ ਜਿਹੜੇ ਟੈਸਟ ਆਏ ਨੇ, MRI ਵਗੈਰਾ ਜੋ ਵੀ ਟੈਸਟ ਆਏ ਨੇ, ਜਿੰਨੇ ਵੀ ਟੈਸਟ ਆਏ ਨੇ, ਸਾਰਿਆਂ ਦੇ ਵਿੱਚ ਕੁਝ ਵੀ ਠੀਕ ਨਹੀਂ ਹੈ। ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਰਾਜਵੀਰ ਜਵੰਦਾ ਵੀਰ ਲਈ ਅਰਦਾਸ ਜ਼ਰੂਰ ਕਰੋ ਜੀ।
ਤਾਂ ਦੋਸਤੋ, ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਸਵੇਰ ਦੀ ਹੁਣ ਤੱਕ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਰਾਤ ਬੜੀ ਔਖੀ ਲੰਘੀ ਹੈ ਕਿਉਂਕਿ ਕ੍ਰਿਟੀਕਲ ਸਿਚੁਏਸ਼ਨ ਸੀ ਪੂਰੀ ਰਾਤ ਔਰ ਤੁਹਾਨੂੰ ਦੱਸ ਦਈਏ ਕਿ ਹਜੇ ਵੀ ਕ੍ਰਿਟੀਕਲ ਸਿਚੁਏਸ਼ਨ ਹੀ ਹੈ, ਅਜੇ ਵੀ ਇਹ ਨਹੀਂ ਹੈ ਕਿ ਥੋੜਾ ਬਹੁਤ ਵੀ ਫਰਕ ਪਿਆ, ਕਿਉਂਕਿ ਦੇਖੋ ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਸਾਨੂੰ ਡਾਈਜੈਸਟ ਕਰਨੀਆਂ ਪੈਣਗੀਆਂ। ਅਸੀਂ ਵੀ ਨਹੀਂ ਚਾਹੁੰਦੇ ਕੁਝ ਨੈਗੇਟਿਵਿਟੀ ਫੈਲਾਉਣਾ, ਪਰ ਇਹਦੇ ਵਿੱਚ ਨੈਗੇਟਿਵਿਟੀ ਪੋਜ਼ਿਟਿਵਿਟੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ। ਜਿਹੜੀ ਗੱਲ ਸੱਚ ਹੈ ਉਹ ਤਾਂ ਸੱਚ ਹੈ, ਉਹ ਜੇ ਅਸੀਂ ਨਹੀਂ ਦੱਸਾਂਗੇ ਜਾਂ ਨਹੀਂ ਕਹਾਂਗੇ ਉਹ ਸਾਡੇ ਕਿਹਾਂ ਤੋਂ ਬਦਲ ਨਹੀਂ ਜਾਣੀ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ MRI ਤੁਸੀਂ ਪੜ੍ਹੋ, ਜਿਹੜਾ ਸਿਟੀ ਸਕੈਨ ਆ ਉਹ ਪੜ੍ਹੋ, ਉਹਦੇ ਵਿੱਚ ਲਿਖਿਆ ਹੋਇਆ ਸਾਫ਼ ਤੌਰ ਤੇ ਜਿਹੜਾ ਬ੍ਰੇਨ ਡੈਮੇਜ ਹੋਇਆ ਉਹ ਕਦੇ ਵੀ ਰਿਕਵਰ ਨਹੀਂ ਹੋ ਜਾਂਦਾ। ਕੋਈ ਵੀ ਦੁਨੀਆ ਤੇ ਇਹੋ ਜਿਹੀ ਸਾਇੰਸ ਨਹੀਂ ਬਣੀ, ਇਹੋ ਜਿਹਾ ਡਾਕਟਰ ਨਹੀਂ ਬਣਿਆ ਜਿਹੜਾ ਬ੍ਰੇਨ ਨੂੰ ਰਿਕਵਰ ਕਰ ਦੇ। ਤੁਸੀਂ ਦੇਖਿਆ ਹੋਊਗਾ ਘਰਾਂ ਦੇ ਵਿੱਚ ਪਰਮਾਨੈਂਟਲੀ ਬਹੁਤ ਲੋਕ ਪਏ ਨੇ ਜਿਹੜੇ ਅੱਜ ਤੱਕ ਬ੍ਰੇਨ ਦੇ ਮਾਰੇ ਹੋਏ ਨੇ ਤੇ ਬਾਅਦ ਦੇ ਵਿੱਚ ਕਦੇ ਖੜੇ ਨਹੀਂ ਹੋਏ। ਸੋ ਅਸੀਂ ਕੋਈ ਨੈਗੇਟਿਵਿਟੀ ਨਹੀਂ ਫੈਲਾ ਰਹੇ, ਤੁਹਾਨੂੰ ਅਸੀਂ ਸੱਚ ਦੱਸ ਰਹੇ ਹਾਂਗੇ। ਤੁਸੀਂ ਦੇਖੋ ਜਿੰਨਾ ਜ਼ਿਆਦਾ ਬ੍ਰੇਨ ਦੇ ਵਿੱਚ ਉਹ ਲਿਖਿਆ ਹੋਇਆ ਹਾਈਪੋਕਸਿਕ ਚੇਂਜ, ਹਾਈਪੋਕਸਿਕ ਚੇਂਜ ਦਾ ਮਤਲਬ ਹੁੰਦਾ ਹੈ ਬਦਲਾਅ ਆ ਜਾਣੇ। ਬ੍ਰੇਨ ਦੇ ਵਿੱਚ ਬਦਲਾਅ ਕਦੋਂ ਆਉਂਦੇ ਨੇ? ਬ੍ਰੇਨ ਦੇ ਵਿੱਚ ਬਦਲਾਅ ਉਦੋਂ ਆਉਂਦੇ ਨੇ ਜਦੋਂ ਬ੍ਰੇਨ ਨੂੰ ਆਕਸੀਜਨ ਨਾ ਮਿਲੇ, ਬ੍ਰੇਨ ਨੂੰ ਬਲੱਡ ਨਾ ਮਿਲੇ। ਤਾਂ ਜਦੋਂ ਇਹ ਦੋਨੇ ਚੀਜ਼ਾਂ ਬ੍ਰੇਨ ਨੂੰ ਨਹੀਂ ਮਿਲਣਗੀਆਂ ਤਾਂ ਬ੍ਰੇਨ ਦੇ ਸੈੱਲ ਜਿਹੜੇ ਹੁੰਦੇ ਨੇ ਉਹ ਮਰ ਜਾਂਦੇ ਨੇ, ਜਿਹੜੇ ਕਦੇ ਮੁੜ ਤੋਂ ਰਿਵਾਈਵ ਹੀ ਨਹੀਂ ਹੋ ਸਕਦੇ। ਤੁਸੀਂ ਨਵੇਂ ਸੈੱਲ ਠੀਕ ਹੈ ਜਦੋਂ ਬਣ ਗਏ ਉਹ ਅਲੱਗ ਗੱਲ ਹੈ, ਪਰ ਉਹ ਬ੍ਰੇਨ ਦੇ ਸੈੱਲ ਜਿਹੜੇ ਇੱਕ ਵਾਰ ਮਰ ਗਏ ਉਹ ਮਰ ਗਏ। ਤਾਂ ਦੋਸਤੋ, ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਹੱਥਾਂ ਪੈਰਾਂ ਦੇ ਵਿੱਚ ਕੁਝ ਨਹੀਂ ਬਚਿਆ। ਫੋਰ ਲਿੰਬਸ ਵਾਲੀ ਲਾਈਨ ਤੁਸੀਂ ਦੇਖਿਆ ਹੋਊਗਾ MRI ਦੇ ਵਿੱਚ, ਸਾਡੇ ਪੈਰ, ਸਾਡੇ ਦੋ ਪੈਰ, ਸਾਡੇ ਦੋ ਹੱਥ, ਜਿਹੜੇ ਚਾਰੋਂ ਇਹ ਚੀਜ਼ਾਂ ਨੇ ਇਹ ਬਿਲਕੁਲ ਮਰ ਚੁੱਕੀਆਂ, ਬਿਲਕੁਲ ਇਹ ਕਮਜ਼ੋਰ ਹੋ ਚੁੱਕੀਆਂ ਨੇ, ਕਿਉਂਕਿ ਜਿਹੜਾ ਧੌਣ ਦਾ ਮਣਕਾ ਉਹ ਵੀ ਟੁੱਟਿਆ ਹੋਇਆ ਹੈਗਾ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਕੁੱਲ ਮਿਲਾ ਕੇ ਦੋਸਤੋ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ। ਬਸ ਗੱਲ ਇਹ ਹੈ ਕਿ ਹੁਣ ਤਾਂ ਅਰਦਾਸਾਂ ਹੀ ਨੇ, ਅਰਦਾਸਾਂ ਕਰੋ ਕਿ ਕੋਈ ਚਮਤਕਾਰ ਹੋ ਜੇ, ਮਿਰਾਕਲ ਹੋ ਜੇ, ਕੋਈ ਕਰਿਸ਼ਮਾ ਹੋ ਜੇ। ਤਾਂ ਬਾਕੀ ਜੇ ਸਾਇੰਟੀਫਿਕਲੀ ਦੇਖੀਏ ਤਾਂ ਬਿਲਕੁਲ ਆਰਟੀਫੀਸ਼ੀਅਲੀ ਜਿਹੜੇ ਸਾਹ ਨੇ ਉਹ ਚੱਲੀ ਜਾ ਰਹੇ ਨੇ ਰਾਜਵੀਰ ਜਵੰਦਾ ਦੇ।